ਤਸਵੀਰਾਂ ਚ ਸਾਫ਼ ਦੇਖ ਸਕਦੇ ਹਾਂ ਕਿ ਇੱਕ ਵਿਅਕਤੀ ਦੁਕਾਨ ਦੇ ਅੰਦਰ ਦਾਖਲ ਹੁੰਦਾ ਹੈ ਤੇ ਉਸ ਤੋਂ ਬਾਅਦ ਹੀ ਮੋਟਰਸਾਈਕਲ ਤੇ ਇੱਕ ਹੋਰ ਵਿਅਕਤੀ ਆਉਂਦਾ ਹੈ ਤੇ ਜਿਸ ਦੇ ਨਾਲ ਇੱਕ ਮਹਿਲਾ ਵੀ ਹੁੰਦੀ ਹੈ ਦੁਕਾਨ ਦੇ ਅੰਦਰ ਦਾਖਲ ਹੁੰਦਿਆਂ ਸਾਰ ਹੀ ਠੱਗ ਬਣੇ ਹੋਇਆ ਬਾਬਾ ਦੁਕਾਨਦਾਰ ਮਹਿਲਾ ਦੀ ਝੋਲੀ 'ਚ ਕੁਝ ਪੈਸੇ ਰੱਖਦਾ ਹੈ ਤੇ ਗੱਲਬਾਤ ਕਰਨੀ ਸ਼ੁਰੂ ਕਰ ਦਿੰਦਾ ਹੈ ਇਸ ਸੀਸੀਟੀਵੀ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਠੱਗ ਆਪਣੀ ਜੇਬ 'ਚੋਂ ਕੁਝ ਰੁਮਾਲ ਕੱਢਦਾ ਹੈ ਤੇ ਇੱਕ ਰੁਮਾਲ ਮਹਿਲਾ ਨੂੰ ਦਿੰਦਾ ਹੈ ਤੇ ਮਹਿਲਾ ਰੁਮਾਲ ਫੜ ਕੇ ਸਾਈਡ ਤੇ ਰੱਖ ਦਿੰਦੀ ਹੈ ਤੇ ਠੱਗ ਬਾਬਾ ਉਸ ਨੂੰ ਰੁਮਾਲ ਆਪਣੇ ਕੋਲ ਰੱਖਣ ਲਈ ਕਹਿੰਦਾ ਹੈ ਤੇ ਜਿਸ ਤੋਂ ਬਾਅਦ ਮਹਿਲਾ ਨਾਲ ਗੱਲਬਾਤ ਕਰਦਿਆਂ ਉਸ ਨੂੰ ਹਿਪਨੋਟਾਈਜ਼ ਕਰਨ ਲਿਆ ਸ਼ੁਰੂ ਕਰ ਦਿੰਦਾ ਹੈ ਤੇ ਮਹਿਲਾ ਦੇ ਹੱਥ 'ਚ ਪਾਈਆਂ ਸੋਨੇ ਦੀਆਂ ਮੁੰਦਰੀਆਂ ਲੁੱਟ ਕੇ ਫਰਾਰ ਹੋ ਜਾਂਦਾ ਹੈ ਸਰ ਅਜੇ ਕੁਮਾਰ ਨਾਮ ਹੈ ਮੇਰਾ ਮੋਗੇ ਦਾ ਰਹਿਣ ਵਾਲਾ ਹੈ ਇਹ ਹੁੰਦਾ ਹੈ ਇਹ ਸਾਰਾ ਕੱਲ ਆਰਿਆ ਸਕੂਲ ਰੋਡ ਤੇ ਮੇਰੀ ਸ਼ਾਪ ਹੈਗੀ ਹੈ ਜੀ ਮਣੀਅਰੀ ਦੀ ਉੱਥੇ ਹਰ ਰੋਜ਼ ਦੀ ਤਰ੍ਹਾਂ ਮੈਂ ਉੱਥੇ ਹੀ ਬੈਠਦਾ ਹੈਗਾ ਕੱਲ ਮੈਂ ਆਪਦੀ ਮਦਰ ਨੂੰ ਮਿਠਾ ਕੇ ਤੇ ਘਰੇ ਰੋਟੀ ਖਾਣ ਆਇਆ ਸੀ ਇੰਨੇ ਟਾਈਮ ਦੇ ਵਿੱਚ ਹੀ ਕੁਝ ਬੰਦੇ ਉੱਥੇ ਆਏ ਜਿਦੇ ਵਿੱਚ ਇੱਕ ਲੇਡੀ ਸੀ ਤੇ ਦੋ ਜੈਂਸ ਸੀਗੇ ਜਿਹੜਾ ਇੱਕ ਜੈਂਸ ਜੋ ਕੋਈ ਬਾਬਾ ਟਾਈਪ ਇਸ ਟਾਈਪ ਨਾਲ ਬਣ ਕੇ ਆਇਆ ਸੀ ਉਹਨਾਂ ਨੇ ਮੇਰੀ ਮਦਰ ਨੂੰ ਇਹ ਪ੍ਰੋਟਾਈਜ਼ਮੈਂਟ ਇਸ ਟਾਈਪ ਨਾਲ ਕੁਝ ਕਰਤਾ ਕਿ ਜਿਦੇ ਵਿੱਚ ਕੁਝ ਵੀ ਸੁੱਧ ਬੋਧਿੰਦਾ ਨਹੀਂ ਭੁੱਲ ਗਈ ਤੇ ਇਹਨਾਂ ਨੂੰ ਕੁਝ ਵੀ ਨਹੀਂ ਪਤਾ ਲੱਗਿਆ ਕਿ ਅਸੀਂ ਕੀ ਕਰ ਰਹੀਆਂ ਮੈਂ ਜਿਵੇਂ ਜਿਵੇਂ ਉਹ ਕਹੀ ਗਿਆ ਇਹ ਉਵੇਂ ਉਵੇਂ ਕਰਦੇ ਰਹੇ ਉਹਨਾਂ ਨੇ ਮੇਰੀ ਮਾਤਾ ਦੀਆਂ ਤਿੰਨ ਰਿੰਗਾਂ ਹੱਥ 'ਚ ਪਾਈਆਂ ਸੀ ਉਹ ਲਵਾ ਕੇ ਤੇ ਉਹ ਆਪਦੇ ਨਾਂ ਲੈ ਗਏ ਹੋਏ ਆ ਤੇ ਸਾਡਾ ਇਸ 'ਚ 1 ਤੋਂ ਲੈ ਕੇ 1.5 ਲੱਖ ਦਾ ਨੁਕਸਾਨ ਹੋ ਗਿਆ ਜੀ ਪਹਿਲਾਂ ਕਿਵੇਂ ਆਇਆ ਇਹ ਕੌਣ ਆਇਆ ਸੀ ਪਹਿਲਾਂ ਕੀ ਮੰਗਿਆ ਸੀ ਆ ਸਭ ਤੋਂ ਪਹਿਲਾਂ ਜਿਹੜਾ ਉਹ ਬਾਬਾ ਬਣਿਆ ਸੀਗਾ ਜੀ ਉਹਨੇ ਪਹਿਲਾਂ ਆ ਕੇ ਰਸਤਾ ਪੁੱਛਿਆ ਕਿ ਐਂ ਕਰਕੇ ਬੀਬੀ ਰਾਧਾ ਸੌਮੀ ਵਾਲਿਆਂ ਦਾ ਡੇਰਾ ਕਿੱਥੇ ਆ ਇਹ ਕਹਿੰਦੀ ਉਹਦਾ ਬਾਹਰ ਬਾਹਰ ਆ ਐਨੇ ਨੂੰ ਉਹ ਚਲਾ ਗਿਆ ਤੇ ਇੱਕ ਲੇਡੀਜ਼ ਤੇ ਦੋ ਇੱਕ ਮੁੰਡਾ ਟੋਪੀ ਵਾਲਾ ਉਹ ਅੰਦਰ ਆ ਗਿਆ ਜੀ ਉਹ ਜਦੋਂ ਅੰਦਰ ਆ ਕੇ ਦੁਕਾਨ ਤੇ ਇੱਕ ਰਮਾਲ ਟਾਈਪ ਕੋਈ ਚੀਜ਼ ਮੰਗ ਰੇ ਰਮਾਲ ਦੇ ਦਿਓ ਮੈਨੂੰ ਠੀਕ ਹੈ ਜੀ ਇਦਾਂ ਦੇ ਵਿੱਚ ਉਹਨਾਂ ਨੇ ਉਹਨੇ ਨੂੰ ਉਹ ਬਾਬਾ ਅੰਦਰ ਆ ਗਿਆ ਜੀ ਜਦੋਂ ਬਾਬਾ ਅੰਦਰ ਆਇਆ ਤੇ ਉਹਨਾਂ ਦੀ ਆਪਸ ਵਿੱਚ ਮਿਲਿ ਭੁਗਤ ਦੇ ਕਰਨ ਉਹਨਾਂ ਨੇ ਇਹ ਗੱਲ ਉਹਨਾਂ ਨੂੰ ਕਹੀ ਹਾਂਜੀ ਬਾਬਾ ਉਹ ਕਰਨੀ ਗਲੇ ਬਾਬਾ ਜੀ ਆ ਗਏ ਤੁਹਾਨੂੰ ਬੈਰੀ ਹੱਤ ਲਾਓ ਇਹ ਉਹ ਇਦਾਂ ਨਾ ਕੁਝ ਕਰਨ ਲੱਗੇ ਐਨੇ ਵਿੱਚ ਇਹਨਾਂ ਨੇ ਇਹ ਮੇਰੀ ਮਾਤਾ ਨੂੰ ਕਹਿੰਦੇ ਕਿ ਤੂੰ ਮੇਰੇ ਨਾਲ ਵੇਖ ਕੀ ਆਏ ਅੱਖਾਂ ਚੱਖਾਂ ਕੋਈ ਪਾਪ ਹੋ ਕੇ ਇਹਨਾਂ ਨੇ ਹਿਪਨੋਟਾਈਜ਼ਮੈਂਟ ਕਰਤਾ ਕਿ ਉਸ ਤੋਂ ਬਾਅਦ ਇਹਨੂੰ ਪਤਾ ਨਹੀਂ ਲੱਗਿਆ ਮੈਂ ਕੀ ਕਰ ਰਹੀ ਆਂ ਮਾਤਾ ਹਜੇ ਵੀ ਮੇਰੇ ਬੋਲਣ ਦੇ ਕੁਝ ਉਹ ਨਹੀਂ ਹੈਗੀ ਕਿ ਇਹ ਇਹਨੂੰ ਪਤਾ ਨਹੀਂ ਹਜੇ-ਹਜੇ ਹੁਣ ਵੀ ਅਸੀਂ ਨੂੰ ਬਹੁ ਖਾਣ ਪੀਣ ਨੂੰ ਕਹਿ ਰਹੇ ਕਿ ਤੂੰ ਖਾ ਲੈ ਇਹ ਖਾ ਲੈ ਹਜੇ ਵੀ ਨਹੀਂ ਕੋਸ਼ਿਸ਼ ਸੁੱਧ-ਪੁੱਧ ਦੀ ਭੁੱਲੀ ਪਈ ਐ ਕਿ ਇਹਨੂੰ ਕੁਝ ਨਹੀਂ ਪਤਾ ਇਸ ਕਰਕੇ ਮੈਂ ਉਹਨਾਂ ਦਾ ਬੇਟਾ ਐ ਮੈਂ ਇਸ ਕਰਕੇ ਇਹ ਦੱਸ ਰਿਹਾ ਮੈਂ ਪੁਲਿਸ 'ਚ ਵੀ ਇਹ ਦਰਖਾਸਤ ਦੇ ਦਿੱਤੀ ਹੋਈ ਐ ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੇਰੀ ਇਸ 'ਚ ਮਦਦ ਕੀਤੀ ਜਾਵੇ ਕਿ ਅਸੀਂ ਬਹੁ ਮਿਡਲ ਫੈਮਿਲੀ ਦੇ ਬੰਦੇ ਆ ਕਿ ਸਾਡਾ ਜੋ ਮਿਹਨਤ ਕਰਕੇ ਕਮਾਇਆ ਵਿਆ ਉਹ ਇੱਕ ਮਿੰਟ 'ਚ ਲੈ ਗਏ ਹੋਏ ਆ ਕਿ ਸਾਡੀ ਇਸ 'ਚ ਬੇਨਤੀ ਇਹ ਹੈਗੀ ਆ ਕਿ ਸਾਡੀ ਮਦਦ ਕੀਤੀ ਜਾਵੇ ਕੀ ਕੋਸ਼ ਜਿਹੜਾ ਲੈ ਕੇ ਗਏ ਕਿੰਨੇ ਕੁ ਦਾ ਸੋਨਾ ਸੀ ਜਿਹੜਾ ਇਹਦੇ ਵਿੱਚ ਜੀ ਇਹਨਾਂ ਦੀਆਂ ਤਿੰਨ ਰਿੰਗਾਂ ਪਾਈਆਂ ਹੋਈਆਂ ਸੀ ਹੱਥ ਦੇ ਵਿੱਚ ਉਹ ਤਿੰਨ ਰਿੰਗਾਂ ਤਕਰੀਬਨ ਤੁਸੀਂ ਲਾ ਲਓ 1 ਤੋਂ 1.5 ਲੱਖ ਦੇ ਵਿੱਚ ਹੋਣਗੀਆਂ ਜੀ ਕੁਝ ਸੁਗਾਇਆ ਸੀ ਇਹਨਾਂ ਨੇ ਉਹਨਾਂ ਨੇ ਜਦੋਂ ਲਾਸਟ ਤੇ ਉਹ ਜਾਣ ਲੱਗੇ ਆ ਜੀ ਇੱਕ ਹਰੇ ਰੰਗ ਦੀਆਂ ਪੱਤੀਆਂ ਜਿਹੜੀਆਂ ਕਿ ਇੱਕ ਰਮਾਲ ਦੇ ਵਿੱਚ ਬੰਨ ਗਏ ਉਹ ਦੇਖ ਜੁਰ ਇਹਨਾਂ ਨੇ ਖੋਲਿਆ ਉਹਦੇ ਵਿੱਚ ਕੋਈ ਸੁੱਕਾ ਟਾਪ ਐਪ ਸਟੈਪ ਦੀ ਚੀਜ਼ ਸੀਗੀ ਜਿਹੜਾ ਕੀ ਕੱਲ ਪੁਲਿਸ ਵਾਲਿਆਂ ਨੇ ਵੀ ਦੇਖਿਆ ਸੀ ਉੱਥੇ ਕੈਮਰੇ ਵੀ ਲੱਗੇ ਦਕਰਾਂ ਤੇ ਹਾਂਜੀ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਜੀ ਇੱਕ ਇੱਕ ਦੀ ਫੋਟੋ ਵੀ ਆਈ ਹੋਈ ਹੈ ਜੀ ਪੂੜਵਾ ਪੂਰੀਆਂ ਕਲੀਅਰ ਹੈ ਜੀ ਕੀ ਮੰਗ ਕਰੋਗੇ ਮੰਗ ਬਸ ਇਹੀ ਹੈ ਜੀ ਜੋ ਸਾਡਾ ਲੈ ਕੇ ਗਏ ਆ ਸੰਗ ਸਮਾਨ ਉਹ ਸਾਨੂੰ ਵਾਪਸ ਕਰਵਾ ਦਿੱਤਾ ਜਾਵੇ ਕਿ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਇਸ ਵਾਰ ਦਾਤੇ ਪੁਲਿਸ ਦਾ ਕੀ ਕੁਝ ਕਹਿਣਾ ਹੈ ਜਰਾ ਉਹ ਵੀ ਸੁਣ ਲਵੋ ਆਗਿਆ ਸਕੂਲ ਰੋਡ ਤੇ ਮਨਿਆਲੀ ਦੇ ਬਤਾ ਦੇ ਪਹਿਲਾ ਨਾਲ ਲੁੱਟ ਹੋਈ ਹੈ ਕਿੱਦਾਂ ਲੁੱਟ ਹੋਈ ਹੈ ਕੀ ਮੰਗੋਗੇ ਕੱਲ ਮਿਤੀ 24 2025 ਨੂੰ ਨੀਲਮ ਔਰ ਹਰ ਲੀਲਾ ਪਤਨੀ ਵਿਜੇ ਕੁਮਾਰ ਵਾਸੀ ਆਰੀਆ ਰੋਡ ਮੋਗਾ ਜਿੱਦੀ ਗਲੀ ਨੰਬਰ 4 ਨੂੰ ਤੋਂ ਮੋਗਾ ਬੰਨਿਆਈ ਦੁਕਾਨ ਸੀਗੀ ਉੱਥੇ ਵਕਤ ਕਿ 2 ਵਜੇ ਦੋ ਅਣਪਛਾਤੇ ਵਿਅਕਤੀ ਨਾਲ ਉਹਨੇ ਇੱਕ ਔਰਤ ਸੀਗੀ ਉਹਦੀ ਦੁਕਾਨ ਚ ਆਏ ਔਰਤ ਨੇ ਕੋਈ ਰਮਾਲ ਦੇ ਵਿੱਚ ਕੋਈ ਨਸ਼ੀਲੀ ਬਾਤ ਸੁੰਘਾ ਕੇ ਔਰਤ ਨੂੰ ਨੀਲਮ ਨੂੰ ਉਹਦੀ ਤਿੰਨ ਸੋਨੇ ਦੀਆਂ ਮੁੰਦਰੀਆਂ ਲਾ ਕੇ ਲੈ ਗਏ ਜਿਹਦੇ ਸੀਟਿੰਗਾਰੇ ਫੋਟੋ ਸਾਡੇ ਕੋਲੇ ਮਿਲ ਗਈ ਆ ਅਸੀਂ ਇਹਦੀ ਦੂਜਾ ਪੜਾਅ ਸਾਡੇ ਕੋਲ ਥਾਣੇ ਆ ਗਈ ਹੈ ਇਹਦੇ ਜਾਂਚ ਕਰ ਰਹੇ ਆ ਸੀਐਸਟੀ ਕਾਂ ਦੀ ਫੋਟੋ ਵੀ ਘੰ ਘਾਲ ਰਹੇ ਆ ਦੋਸ਼ੀਆਂ ਨੂੰ ਜਲਦੀ ਜਲਦੀ ਕਰ ਕਰਾਂਗੇ ਪੰਜਾਬ ਚ ਆਏ ਦਿਨੀ ਇਸ ਤਰ੍ਹਾਂ ਦੀ ਘਟਨਾ ਦੇਖਣ ਨੂੰ ਮਿਲਦੀਆਂ ਰਹਿੰਦੀਆਂ ਨੇ ਜੋ ਕਿ ਆਮ ਲੋਕਾਂ ਲਈ ਚਿੰਤਾ ਦਾ ਕਾਰਨ ਹੈ ਠੱਗਾਂ ਵੱਲੋਂ ਦਿਨ ਦਿਹਾੜੇ ਲੋਕਾਂ ਨੂੰ ਲੁੱਟਿਆ ਜਾ ਰਿਹਾ ਹੈ ਤੇ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਹੈ